ਦੋਸਤੋ, ਆ ਤੁਹਾਨੂੰ ਅੱਜ ਸਨਾਈਡਰ ਦੀ RT8 ਦੀ ਪ੍ਰੋਗਰਾਮ ਕਰਨੇ ਸਿਖਾਵਾਂਗੇ। ਇਹਦੇ ਵਿੱਚ ਕੀ ਆ? Auto, cos, time, step, program, CK value, CK over voltage। ਇਹਨੂੰ ਸੈਟਿੰਗ ਕਰਨ ਤੋਂ ਪਹਿਲਾਂ ਇੱਕ ਵਾਰੀ ਇਹਨੂੰ ਧਿਆਨ ਨਾਲ ਦੇਖ ਲਓ। ਸੈੱਟ ਬਟਨ ਨੱਪੋ, ਆਟੋ ਆ ਗਿਆ। ਆਟੋ ਨੂੰ ਦੁਬਾਰੇ ਫੇਰ ਨੱਪੋ, ਔਨ ਆ ਗਿਆ। ਇਹਨੂੰ ਆਫ ਕਰ ਦਿਓ, ਕੋਈ ਨੱਪ ਕੇ ਆਫ ਆ ਗਿਆ। ਆ ਬਲਿੰਕਿੰਗ ਕਰਨ ਲੱਗ ਗਈ ਹਰੀ ਲਾਈਟ। ਆ ਦੇਖੋ, ਆ ਕਦੋਂ ਬਲਿੰਕਿੰਗ ਕਰਨ ਲੱਗੇ, ਉਦੋਂ ਬਾਅਦ ਇਹਦੀ ਸੈਟਿੰਗ ਕਰ ਸਕਦੇ ਹੋ। ਉਦੋਂ ਬਾਅਦ ਫੇਰ ਆਟੋ ਨੱਪੋ। ਆਟੋ ਨੱਪੋਗੇ, ਇਹਨੂੰ ਨੀਚੇ ਕਰੋ, ਕੌਸ ਆ ਗਿਆ, ਪਾਵਰ ਫੈਕਟਰ। ਇਹਨੂੰ ਨੱਪੋਗੇ, 0.1 ਆ ਗਿਆ। ਇਹਨੂੰ ਘੱਟ ਵੱਧ ਕਰ ਸਕਦੇ ਹੋ ਤੁਸੀਂ, 85, 96, 97, ਕਿੱਥੇ ਵੀ ਰੱਖ ਸਕਦੇ ਹੋ, ਪਰ ਇਹਨੂੰ ਇੱਕ 'ਤੇ ਰੱਖਣ ਦੀ ਸਹੀ ਹੁੰਦਾ। ਜੇ ਤੁਹਾਨੂੰ ਘੱਟ ਵੱਧ ਦੀ ਲੋੜ ਆ ਤਾਂ ਘੱਟ ਵੱਧ ਕਰ ਲਓ। ਉਹਦੇ ਬਾਅਦ ਐਂਟਰ ਕਰ ਦਿਓ, ਫਿਰ ਆਟੋ ਨੱਪੋ। ਆਟੋ ਨੱਪੋਗੇ, ਫਿਰ ਨੀਚੇ ਆ ਜਾਓ ਟਾਈਮ 'ਤੇ, ਟਾਈਮ ਔਨ। ਟਾਈਮ ਔਨ ਦਾ ਮਤਲਬ ਹੁੰਦਾ ਵੀ ਕੰਪੈਕਟਰ ਨੂੰ ਆਪਾਂ ਕਿੰਨੇ ਟਾਈਮ ਬਾਅਦ ਔਨ ਕਰਾਉਣਾ। ਇਹਨੂੰ ਨੱਪੋਗੇ, 30 ਸਕਿੰਟ ਆ, ਇਹ 60 ਵੀ ਕਰ ਸਕਦੇ ਹੋ ਆਮ। ਜੇ 60 'ਤੇ ਵਧੀਆ ਤਾਂ 60 ਕਰ ਲਓ, ਨਹੀਂ 30 'ਤੇ ਰੱਖ ਸਕਦੇ ਹੋ, 30 ਤੋਂ ਘੱਟ ਨਾ ਰੱਖੋ ਕਦੇ ਵਾਸਤੇ ਵੀ। ਇਹਨੂੰ ਐਂਟਰ ਕਰ ਲਓ, ਫਿਰ ਐਂਟਰ ਕਰੋ, ਆਟੋ ਆ ਗਿਆ। ਫਿਰ ਨੀਚੇ ਬਟਨ ਤੋਂ ਫਿਰ ਲਿਆਓ। ਇਹ ਆਫ ਟਾਈਮ ਆ, ਵੀ ਕਿੰਨੇ ਟਾਈਮ ਬਾਅਦ ਆਪਾਂ ਇੱਕ ਵਾਰੀ ਔਨ ਹੋ ਗਿਆ, ਦੁਬਾਰੇ ਆਫ ਕਰਾਉਣਾ। ਇਹ 10 ਸਕਿੰਟ ਆ। ਇਹਨੂੰ ਵੀ 60 'ਤੇ ਰੱਖੋ ਜਾਂ 30 ਸਕਿੰਟ ਤੋਂ ਘੱਟ ਨਾ ਰੱਖੋ। ਚਲੋ 30 'ਤੇ ਕਰ ਸਕਦੇ ਹਾਂ ਆਪਾਂ। ਫਿਰ ਐਂਟਰ ਕਰੋ, ਫਿਰ ਆਟੋ ਨੱਪੋ। ਹੁਣ ਥੱਲੇ ਵਾਲਾ ਆ ਸਟੈਪ ਆ ਗਿਆ ਵੀ ਆਪਣੀ ਇਹ ਰਿਲੇ ਕਿੰਨੇ ਸਟੈਪ ਦੀ, 8 ਸਟੈਪ ਦੀ ਆ, ਵੀ ਆਪਾਂ 8 ਸਟੈਪ ਹੀ ਯੂਜ਼ ਕਰਦੇ ਹਾਂ ਤਾਂ ਇਹਨੂੰ ਐਂਟਰ ਕਰੋ। ਇਹ 8 ਸਟੈਪ ਆ। ਜੇ ਆਪਾਂ ਘੱਟ ਕਰਨੇ ਆ, ਵੀ ਆਪਣੇ ਕੋਲ ਰਿਲੇ ਵੱਡੀ ਲੱਗੀ ਵੀ ਆਪਾਂ 6 ਆ, ਤਾਂ ਇਹਨੂੰ 6 'ਤੇ ਵੀ ਕਰ ਸਕਦੇ ਹਾਂ। ਜੇ ਤੁਹਾਡੇ 8 ਕੰਪੈਕਟਰ ਪੂਰੇ ਲੱਗੇ ਆ ਕੰਡਕਟਰ, ਤਾਂ 8 'ਤੇ ਐਂਟਰ ਕਰ ਦਿਓ। ਉਦੋਂ ਬਾਅਦ ਫਿਰ ਆਟੋ ਨੱਪੋ। ਉਦੋਂ ਬਾਅਦ ਲਿਆਓ ਪ੍ਰੋਗਰਾਮ PRO9, ਇਹਨੂੰ ਐਂਟਰ ਕਰੋ। ਇਹਨੂੰ PS5 ਦੀ ਰੱਖੋ ਬਸ। ਰੱਖ ਤੁਸੀਂ 4 'ਤੇ ਹੀ ਸਕਦੇ। ਇਹਦੇ ਵਿੱਚ ਕੋਈ ਲਾਈਨਰ ਬਾਈ ਚਲਾਉਣ ਵਾਸਤੇ ਆਪਾਂ ਨੂੰ 1, 2, 3, 4 ਵੀ ਲਾਈਨਰ ਬਾਈ ਚੱਲਣ, ਤਾਂ ਇਹਨੂੰ 5 'ਤੇ ਰੱਖੋ। ਐਂਟਰ ਕਰੋ। ਉਦੋਂ ਬਾਅਦ ਫਿਰ ਐਂਟਰ ਕਰੋ, ਆਟੋ ਆ ਗਿਆ ਜੀ।
ਆ ਗਈ ਆਪਣੀ CK value, ਇਹ ਕਿੰਨੀ ਭਰਨੀ ਆ? ਇਹ ਤੁਸੀਂ 5 ਤੋਂ ਲੈ ਕੇ, ਜੇ ਤੁਹਾਡਾ ਸੀਟੀ 100/5 ਆ ਤਾਂ 5 ਰੱਖ ਲਓ, ਜੇ 200/5 ਆ ਤਾਂ 7 ਕਰ ਲਓ, ਜੇ 300/5 ਆ ਤਾਂ 9 ਕਰ ਲਓ, ਜੇ 400/5 ਆ ਤਾਂ ਵੀ 10 ਕਰ ਲਓ। ਜੇ ਉਹ 7 ਕਦੇ ਰੱਖਦੇ, ਸਾਰਿਆਂ ਦੇ ਕੰਮ ਸਹੀ ਕਰੀ ਜਾਂਦਾ ਇਹ, ਕੋਈ ਬੜਾ ਟੈਨਸ਼ਨ ਲੈਣ ਦੀ ਲੋੜ ਨਹੀਂ। ਬਸ 7 'ਤੇ ਰੱਖੋ, ਬਾਹਲਾ ਥੱਲੇ ਲਿਆਓਗੇ ਤਾਂ ਆਫ ਹੋਣੋਂ ਹਟ ਜਾਂਦੇ ਕਪੈਸਿਟਰ। 7 ਕੁ 'ਤੇ ਰੱਖ ਲਿਆ ਕਰੋ। ਉਹਦਾ ਐਂਟਰ ਕਰ ਦਿਓ, ਫਿਰ ਆਟੋ ਨੱਪੋ। ਫਿਰ ਤੁਸੀਂ ਲਿਆਓ ਸੀਟੀ, ਕਿਹੜੀ ਤੁਹਾਡੀ ਸੀਟੀ ਪਾਈ ਵੀ ਆ। ਕੋਈ 300/5 ਆ, ਇਹ 'ਤੇ 250 ਆ। ਜੇ ਤੁਸੀਂ ਵੱਧ ਘੱਟ ਕਰਨੀ ਆ ਤਾਂ ਘਟਾ ਸਕਦੇ ਹੋ। 200/5 ਆਪਣੀ ਕਿਹੜੀ ਸੀਟੀ ਪਾਈ ਵੀ ਆ ਉੱਧਰ ਪਿੱਛੇ, 200/5 ਆ, 200/5 ਕਰ ਲਓ। ਜੇ ਆਪਣੀ 250/5 ਆ ਤਾਂ 250 ਕਰ ਲਓ, ਜੇ 300/5 ਆ 300 ਕਰ ਲਓ। ਉਹ ਤੁਹਾਡੀ ਸੀਟੀ 'ਤੇ ਡਿਪੈਂਡ ਆ ਜੀ। ਉਹ ਤੋਂ ਬਾਅਦ ਐਂਟਰ ਕਰ ਦਿਓ, ਫਿਰ ਆਟੋ ਨੱਪੋ, ਥੱਲੇ ਲਿਆਓ ਓਵਰ ਵੋਲਟੇਜ। ਓਵਰ ਵੋਲਟੇਜ 475 'ਤੇ ਆ। ਇਹ ਤੁਹਾਡੀ ਆਮ ਵੋਲਟ 440 50 ਰਹਿੰਦੀ ਹੁੰਦੀ ਆ ਜੀ। ਇਹਨੂੰ ਤੁਸੀਂ 470 ਕੁ 'ਤੇ ਸੈੱਟ ਕਰ ਦਿਓ, 460 70 'ਤੇ ਕਰ ਦਿਓ, 65 'ਤੇ ਕਰੋਗੇ 65 'ਤੇ ਰੱਖ ਲਓ। ਇਹ ਜਦੋਂ ਵੀ ਵੋਲਟੇਜ ਤੁਹਾਡੀ 465 ਤੋਂ ਅੱਪ ਹੋ ਗਈ ਤਾਂ ਇਹ ਸਾਰਾ ਪੈਨਲ ਆਟੋਮੈਟਿਕ ਹੀ ਬੰਦ ਹੋ ਜਾਊਗਾ, ਵੀ ਵੋਲਟੇਜ ਵਧਣਾ, ਕੋਈ ਚੀਜ਼ ਮੱਚ ਨਾ ਜਾਵੇ। ਇਹਨੂੰ 470 ਦੇ ਲਾਗੇ ਤਾਗੇ ਰੱਖ ਲਓ, 65 ਰੱਖ ਲਓ। ਮਤਲਬ ਕਿਤਨੀ ਵੋਲਟ ਹੈ ਆਪਣੀ, ਇਹ 440 ਉਸਕੋ ਪਲੱਸ ਵੀ 25-30 ਵੋਲਟੇਜ ਅੱਪ ਰੱਖਿਆ ਕਰੋ। ਉਦੋਂ ਇਹਨੂੰ ਐਂਟਰ ਕਰ ਦਿਓ। ਉਦੋਂ ਬਾਅਦ ਦੁਬਾਰੇ ਕਿਹੜਾ ਬਲੈਂਕਿੰਗ ਕਰੀ ਜਾਂਦਾ ਜੀ, ਤੁਹਾਨੂੰ ਦੁਬਾਰੇ ਫੇਰ ਦਿਖਾ ਦਿੰਦੇ ਹਾਂ। ਉਹ ਜਾ ਵੜਿਆ ਸੀ ਓਵਰ ਵੋਲਟ ਦਾ, ਆ ਓਵਰ ਵੋਲਟੇਜ ਆ ਗਈ ਜੀ, 475 ਆ, 470 ਕਰ ਦਿਓ, 470 ਹੋ ਗਈ। ਉਦੋਂ ਮੁੜ ਕੇ ਐਂਟਰ ਨੱਪੋ ਜੀ। ਐਂਟਰ ਨੱਪ ਕੇ ਇਹਨੂੰ ਆਪਾਂ ਬਲਿੰਕਿੰਗ ਕਰਨ ਹਟਾਉਣਾ, ਆਟੋ ਦੇ ਕਰਨ ਵਾਸਤੇ ਇਹਨੂੰ ਦੁਬਾਰੇ ਫੇਰ ਆਟੋ ਨੱਪੋ। ਆਫ ਆ ਗਿਆ, ਇਹਨੂੰ ਥੱਲੇ ਕਰਕੇ ਇਹਨੂੰ ਔਨ ਕਰ ਦਿਓ। ਆ ਬਲਿੰਕਿੰਗ ਕਰਨੋਂ ਹਟ ਗਿਆ। ਇਹ ਤੋਂ ਬਾਅਦ ਤੁਹਾਡੀ ਰਿਲੇ ਓਕੇ ਆ, ਸੈਟਿੰਗ ਹੋ ਗਈ। ਜੇ ਕਿਸੇ ਨੂੰ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਕਮੈਂਟ ਕਰਕੇ ਮੈਨੂੰ ਪੁੱਛ ਸਕਦਾ।
ਇਹੋ ਜਿਹੀਆਂ ਵੀਡੀਓ ਦੇਖਣ ਲਈ ਅਤੇ ਹੋਰ ਜਾਣਕਾਰੀ ਲਈ ਇਲੈਕਟ੍ਰੀਕਲ ਲਈ ਮੇਰੇ YouTube channel Dhillon Electrical Engineer ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਅਤੇ ਹੋਰ ਕੋਈ ਜਾਣਕਾਰੀ ਹੋਵੇ ਤਾਂ ਜਦੋਂ ਮਰਜ਼ੀ ਜੀਅ ਕਰੇ ਤਾਂ ਮੈਨੂੰ ਮੈਸੇਜ ਭੇਜ ਕੇ ਪੁੱਛ ਸਕਦਾ। ਮੈਂ ਪੰਜਾਬ 'ਚ ਹੀ ਹਾਂ, ਰਾਮਪੁਰਾ ਫੂਲ ਤੋਂ। ਜੇ ਕਿਸੇ ਨੇ ਜੋ ਜੋ ਵੀ ਜਾਣਕਾਰੀ ਲੈਣੀ ਆ ਤਾਂ ਮੇਰੇ ਤੋਂ ਵੈਸੇ ਰਾਮਪੁਰੇ ਆ ਕੇ ਵੀ ਲੈ ਸਕਦਾ। ਆਪਾਂ ਇਹ ਨਹੀਂ ਵੀ ਆਪਾਂ ਕਿਸੇ ਨੂੰ ਕੋਈ ਜਾਣਕਾਰੀ ਦੱਸਾਂਗੇ ਨਾ, ਟੈਲੀਫੋਨ 'ਤੇ ਕੰਟੈਕਟ ਕਰਕੇ ਮੇਰੇ ਤੋਂ ਕੋਈ ਜਾਣਕਾਰੀ ਲੈ ਸਕਦਾ। ਚੰਗਾ ਜੀ, ਧੰਨਵਾਦ।